ਵਿਧਾਇਕ ਰਮਨ ਅਰੋੜਾ ਨੇ ਡਿਪੂ ਹੋਲਡਰ ਨੂੰ ਲਗਾਈ ਫਟਕਾਰ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਸਾਰੇ ਡਿਪੂ ਹੋਲਡਰ ਕਣਕ ਦਿਨੇ ਦਿਨੇ ਵੰਡ ਰਹੇ ਹਨ ਤੇ ਤੁਸੀਂ ਰਾਤੀ ਸਾਢੇ ਨੌਂ ਵਜੇ ਕਣਕ ਵੰਡ ਰਹੇ ਹੋ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਨਤਾ ਆਪਣਾ ਹੱਕ ਮੰਗਣ ਆਈ ਹੈ, ਨਾ ਕਿ ਭੀਖ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਜਿਹੜੀ ਇਹ ਠੰਡ ਦੇ ਵਿੱਚ ਖੜੀ ਆ, ਤੁਸੀਂ ਸਾਰਾ ਦਿਨ ਕੀ ਕਰਦੇ ਹੋ ਦੱਸੋ ਜੀ?
ਮੰਮੀ ਕਹਿੰਦੇ ਚਲੇ ਜਾਓ ਸਵੇਰੇ।
ਤੁਸੀਂ ਇਸ ਵੇਲੇ ਨਾ, ਨੋ ਨੋ, ਗਲਤ ਕਰ ਰਹੇ ਤੁਸੀਂ।
ਸਵੇਰੇ ਜੀ ਪਰਚੀਆਂ ਕੱਟੀਆਂ ਨੇ।
ਤੁਸੀਂ ਇੱਧਰ ਆਓ, ਤੁਸੀਂ ਗੱਲ ਕਰੋ। ਇਹ ਵਿਚਾਰੇ ਗਰੀਬ ਲੋਕ ਘਰ ਜਾ ਕੇ ਰੋਟੀ ਬਣਾਉਣਗੇ ਕਿ ਤੁਹਾਡੇ ਕਿੰਨੇ ਦੇਰ ਤੋਂ ਖੜੇ ਤੁਸੀਂ ਇੱਥੇ?
ਸਰ, ਉਦਾਂ ਹੀ ਖੜੇ ਆਪਾਂ। ਸਰ, ਅੱਠ ਵਜੇ ਤੋਂ ਪਹਿਲਾਂ ਸੱਤ ਵਜੇ ਦੇ ਆਏ।
ਸੱਤ ਵਜੇ ਤੋਂ ਲੋਕ। ਸਰ, ਮੇਰੀ ਗੱਲ ਸੁਣੋ ਨਾ, ਇਹ ਟਾਈਮ ਨਹੀਂ ਹੈ ਨਾ ਜੀ, ਗਲਤ ਗੱਲ ਤੁਸੀਂ ਕਰ ਰਹੇ। ਇਹ ਇਹਦਾ ਮਤਲਬ ਹੈ ਭੀਖ ਮੰਗੇ ਨਹੀਂ, ਅਸੀਂ ਲੋਕ ਭੀਖ ਮੰਗੇ ਨਹੀਂ ਹੈ ਜਿਹੜੇ ਤੁਹਾਡੇ ਕੋਲ ਰਾਸ਼ਨ ਲੈ ਰਹੇ। ਇਹ ਸਾ- ਸਾਡਾ ਹੱਕ ਹੈਗਾ ਜੀ। ਨੋ, ਇਹ ਸਾਡਾ ਹੱਕ ਹੈ ਜੀ। ਤਾਂ ਇਹ ਅੱਜ ਦੀ ਗੱਲ ਨਹੀਂ, ਹਮੇਸ਼ਾ ਹੀ ਤੁਹਾਡੀ ਚਾਰ ਵਾਰੀ ਦੀ ਕੰਪਲੇਂਟ ਆ। ਬਿਲਕੁਲ ਤੁਹਾਡੀ ਕੰਪਲੇਂਟ। ਨੋ ਨੋ ਨੋ, ਗਲਤ ਨਹੀਂ ਗੱਲ ਕਰਨੀ ਮੇਰੀ ਗੱਲ- ਅਸੀਂ ਲੋਕ ਗਰੀਬ ਨਹੀਂ ਹੈਗੇ, ਅਸੀਂ ਭੀਖ ਮੰਗੇ ਨਹੀਂ, ਇਹ ਸਾਡਾ ਹੱਕ ਹੈ, ਅਸੀਂ ਲੈ ਰਹੇ ਤੁਹਾਡੇ ਤੋਂ। ਇਹ ਇਹਦੀ ਟਾਈਮਿੰਗ ਆ। ਇਹ ਨਹੀਂ ਵੀ ਤੁਸੀਂ ਰਾਤ ਨੂੰ ਨੌਂ ਵਜੇ ਆ ਕੇ ਤੁਸੀਂ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਾ ਲਓ ਠੰਡ ਦੇ ਵਿੱਚ। ਇਹ ਆਪਣੇ ਬੱਚੇ ਸੰਭਾਲਣ ਜਾ ਕੇ ਰੋਟੀਆਂ ਬਣਾਉਣ ਘਰ ਵਾਲਿਆਂ ਵਾਸਤੇ ਕਿ ਤੁਹਾਡੀ ਤੇ ਲਾਈਨ 'ਚ ਖੜਨ? ਤੁਸੀਂ ਸਾਰਾ ਦਿਨ ਕੀ ਕਰ ਰਹੇ ਹੋ ਦੱਸੋ ਇੱਕ ਮਿੰਟ? ਤੁਹਾਡਾ ਟਾਈਮਿੰਗ ਸਰ ਸਵੇਰ ਦੀ ਹੈ, ਰਾਤ ਦੀ ਨਹੀਂ ਹੈ ਟਾਈਮਿੰਗ। ਨੋ ਨੋ ਨੋ, ਅਸੀਂ ਤਾਂ ਹੁਣ ਦੀ ਗੱਲ ਕਰਦੇ ਜੀ। ਮੈਂ ਤੁਹਾਨੂੰ ਮੈਂ ਸਰ ਤੁਹਾਡੇ ਨਾਲ ਮੌਕੇ ਦੀ ਗੱਲ ਕਰ ਰਿਹਾ ਵੀ ਇਹਨਾਂ ਦਾ ਕਸੂਰ ਕੀ ਹੈ। ਨਹੀਂ ਨਹੀਂ, ਇਹ ਤਾਂ ਕਿਤੇ ਮਰਜ਼ੀ ਨਾਲ ਦੇ ਜੀ, ਇਹ ਆਪਣੀ ਮਰਜ਼ੀ ਨਾਲ ਨਹੀਂ ਆਉਂਦੇ। ਜਦੋਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਖੋਲਣੀ ਹੈ ਉਦੋਂ ਹੀ ਉਹਨਾਂ ਨੇ ਆਉਣਾ। ਜਦੋਂ ਨਾ ਜਦੋਂ ਤੁਸੀਂ ਖੋਲਣੀ, ਇਹਨਾਂ ਨੂੰ ਨਾ ਕਹੋ ਕੁਛ, ਇਹਨਾਂ ਨੂੰ ਵਾਰਨਿੰਗ ਨਹੀਂ ਦੇਣੀ। ਹੁਣ ਇਹਨਾਂ ਨੂੰ ਅਟੈਂਡ ਕਰਕੇ ਜਾਓ ਤੁਸੀਂ।
ਸਰ, ਮਸ਼ੀਨ ਖਰਾਬ ਕਹਿੰਦੇ ਸਰ, ਪੌਣੇ
ਜਿੰਨਾ ਮਰਜ਼ੀ ਸਰਵਿਸ ਰੋਡ ਆ, ਸਾਰਾ ਸ਼ਹਿਰ ਹੈਗਾ, ਸਾਰੇ ਨੋ ਨੋ, ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਿਲ ਰਹੀ ਹੈ, ਇੱਥੇ ਕਾਹਨੂੰ ਇਹਨਾਂ ਨੂੰ ਮਿਲ ਰਹੀ? ਜੇ ਇਹਨਾਂ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਆਪਣਾ ਡਿਪੂ ਬੰਦ ਕਰਵਾ ਦਿਓ ਨਾ, ਕਿਸੇ ਹੋਰ ਨੂੰ ਗਰੀਬ ਦਿਓ ਕਿਸੇ ਨੂੰ ਰੋਟੀ ਖਾਣ ਨੂੰ।
ਸਰ, ਕੱਲ ਵੀ ਚਾਰ ਘੰਟੇ ਖੜੇ ਰਹੇ ਆ।
ਗਲਤ ਕਰ ਰਹੇ ਹੋ। ਇਹਦੇ ਛੇ ਛੇ ਵਜੇ
ਸਰ, ਕੱਲ ਵੀ ਚਾਰ ਘੰਟੇ ਖੜੇ ਰਹੇ ਅਸੀਂ ਲਾਈਨ 'ਚ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹਾਂ, ਕੱਲ ਵੀ
ਕੱਲ ਚਾਰ ਘੰਟੇ ਖੜੇ ਰਹੇ ਆ, ਬਾਅਦ 'ਚ ਬਾਰੀ ਆਈ ਤੇ ਕਹਿੰਦੇ ਮਸ਼ੀਨ ਖਰਾਬ ਹੋ ਗਈ।
ਇਹ ਕੋਈ ਜਵਾਬ ਥੋੜੀ ਹੈਗਾ। ਤੁਸੀਂ ਕੱਲ ਕਿੰਨੇ ਵਜੇ ਖੜੇ ਆਏ ਸੀ ਤੁਸੀਂ?
ਸਰ, ਅਸੀਂ ਗਿਆਰਾਂ ਵਜੇ ਘਰੋਂ ਆਏ ਹਾਂ, ਦੋ ਸਵਾ ਦੋ ਗਏ ਆ।
ਤੂੰ ਯਾਰ ਤੂੰ ਬੋਲਿਆ ਨਹੀਂ ਬੋਲਦਾ ਕੁਛ। ਦੋ ਘੰਟੇ ਨਾਲ ਰੋਕ ਕੇ ਗਈ ਹੈ ਤੇ ਜਦੋਂ ਇਹਦੀ ਵਾਰੀ ਆਈ ਉਹ ਕਾਊਂਟਰ ਤੇ
ਨਹੀਂ, ਹੁਣ ਵੀ ਇਹੀ ਕਹਿ ਰਹੇ ਸੀ, ਕਹਿੰਦੇ ਅੱਠ ਵਜੇ ਸਵੇਰੇ ਆ ਜਾਓ।
ਜੇਕਰ ਤੁਹਾਡੇ ਕੋਲ ਵੀ ਹੈ ਕੋਈ ਖਬਰ ਤੇ ਤੁਸੀਂ ਜੱਗ ਜ਼ਾਹਿਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਸਾਡੇ WhatsApp number ਨੜਿਨਵੇਂ ਇੱਕ ਸੌ ਬਤਾਲੀ ਗਿਆਰਾਂ ਨੌ ਚੁਰਾਸੀ ਤੇ ਭੇਜ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਵੀ ਕਰ ਸਕਦੇ ਹੋ। ਸਾਡਾ ਈਮੇਲ ਐਡਰੈਸ ਹੈ news eighty six channel at the gmail dot com ਤੇ ਜੁੜੋ ਸਾਡੇ ਚੈਨਲ ਦੇ ਨਾਲ।
Shiv Mahima Films and Productions. Contact for video albums of singers, V C Ds of bhents, video of singing and dance performance of your child, digital modeling, photography and portfolio at a very reasonable price. Contact Shiv Mahima Films, phone nine eight five five one seven one zero eight two.
S M record.
Contact for audio video of singer, releasing your audio video song, contact S M Record, mobile ਚੁਰਾਨਵੇਂ ਛੇ ਸੌ ਬਤਾਲੀ ਅੱਸੀ ਅੱਠ ਸੌ ਉਨਤਾਲੀ, ਚੁਰਾਨਵੇਂ ਛੇ ਸੌ ਬਤਾਲੀ ਅੱਸੀ ਅੱਠ ਸੌ ਉਨਤਾਲੀ।